ਔਰ ਉੱਥੋਂ ਦੇ ਰਾਜੇ ਨੇ ਉਹਨਾਂ ਦਾ ਖਾਨਦਾਨ ਵੇਖ ਕੇ ਤੇ ਰਿਸ਼ਤਾ ਕਰ ਦਿੱਤਾ। ਲਫ਼ਜ਼ ਕੌੜਾ ਤੇ ਸੱਚਾ ਹੈ। ਅੱਜ ਆਪਾਂ ਰਿਸ਼ਤੇ ਕਰਦੇ ਆਂ, ਅੱਜ ਖਾਨਦਾਨ ਕੋਈ ਨਹੀਂ ਵੇਂਦਾ, ਅੱਜ ਅਸੀਂ ਪੈਸੇ ਨੂੰ ਵੇਹਨੇ ਆ, ਅੱਜ ਖਾਨਦਾਨ ਨੂੰ ਕੋਈ ਨਹੀਂ ਪੁੱਛਦਾ। ਅਸੀਂ ਮੁੰਡੇ ਬਾਹਰ ਭੇਜਦੇ ਆ ਨਾ, ਮੈਂ ਬੜਾ ਹੈਰਾਨ ਹੋਣਾ, ਅਖਬਾਰ ਤੇ ਮੈਟਰੀਮੋਨੀਅਲ ਆਉਂਦਾ ਹੈ, ਕਲੀਨ ਸ਼ੇਪ ਜੱਟ ਸਿੱਖ ਲੜਕੇ ਲਈ ਲੜਕੀ ਦੀ ਲੋੜ ਹੈ। ਕਲੀਨ ਸ਼ੇਪ, ਮੈਂ ਕਿਹਾ ਪੜ੍ਹਿਆ ਤਾਂ ਬੜਾ, ਪਰ ਕਲੀਨ ਸ਼ੇਪ ਨਵਾਂ ਹੀ ਕੱਢ ਲਿਆ। ਇਹਦਾ ਭਾਵ ਸਿੱਖ ਹੋ ਜਿਹਦੇ ਮੂੰਹ ਤੇ ਦਾੜ੍ਹੀ ਨਹੀਂ ਤੇ ਸਿਰ ਤੇ ਕੇਸ ਨਹੀਂ, ਅਖੇ ਉਹ ਕਲੀਨ ਸ਼ੇਪ, ਇਹ ਨਵੀਂ ਕਾਢ ਕੱਢੀ ਜੇ। ਸਿੱਖ ਉਹ ਹੈ ਜਿਹੜਾ ਸਿਰ ਦੇ ਚੋਟੀ ਤੋਂ ਲੈ ਕਰਕੇ ਪੈਰ ਦੇ ਅੰਗੂਠੇ ਤੱਕ ਰੋਮਾਂ ਦੀ ਬੇਅਦਬੀ ਨਾ ਕਰਾਏ। ਸਿਰ ਦੀ ਚੋਟੀ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਉਹਦੇ ਰੋਮ ਕੱਟੇ ਨਾ ਹੋਣ। ਗਿਆਨੀ ਜੀ ਬਾਣੀ 'ਚ ਕਿੱਥੇ ਲਿਖਿਆ? ਗੁਰਬਾਣੀ 'ਚ ਲਿਖਿਆ ਸਾਬਤ ਸੂਰਤ ਦਸਤਾਰ ਸਿਰਾ। ਗੁਰਬਾਣੀ ਦੀ ਪੰਕਤੀ ਸਾਬਤ ਸੂਰਤ ਦਸਤਾਰ ਸਿਰਾ। ਤੇ ਆਪਾਂ ਕਹਿੰਨੇ ਵੀ ਇਹ ਗੁੱਡੀ ਮਿਲਦੀ ਤੇ ਕਾਕਾ ਜਹਾਜ਼ ਤੇ ਬਹਿ ਜਾ, ਨਾ ਸਾਨੂੰ ਦਾੜ੍ਹੀ ਦੀ ਲੋੜ ਹੈ ਤੇ ਨਾ ਕੇਸਾਂ ਦੀ ਲੋੜ ਹੈ, ਅਸੀਂ ਪੈਸੇ ਨੂੰ ਪਹਿਲ ਦੇ ਦਿੱਤੀ। ਜੇ ਪੈਸੇ ਦੀ ਗੱਲ ਹੁੰਦੀ ਨਾ ਤੇ ਸ਼ਬੇਗ ਸਿੰਘ ਦਾ ਪੁੱਤ ਸ਼ਬਾਗ ਸਿੰਘ ਸੁਭਾਗ ਸਿੰਘ ਚਰਖੜੀ ਤੇ ਨਾ ਚੜ੍ਹਦਾ। ਜੇ ਪੈਸੇ ਦੀ ਗੱਲ ਹੁੰਦੀ ਤੇ ਭਾਈ ਮਤੀ ਦਾਸ ਆਰੇ ਨਾਲ ਨਾ ਚੀਰੇ ਜਾਂਦੇ। ਉਹਨਾਂ ਦਾ ਇੱਕੋ ਇੱਕ ਨਿਸ਼ਾਨਾ ਸੀ, ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਮੈਨੂੰ ਸਿੱਖੀ ਚਾਹੀਦੀ ਹੈ, ਪਦਾਰਥ ਨਹੀਂ ਚਾਹੀਦੇ। ਇਹ ਵਿੱਚੋਂ ਸੁਭਾਵਿਕ ਗੱਲ ਆ ਗਈ। ਰਾਜੇ।